ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਪਹੁੰਚ ਹੈਗੀ ਆ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ ਪਿੰਡ ਵਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ ਜੀ। ਭਾਈ ਲੱਧੂ ਬਿਲਕੁਲ ਨਾਲ ਲੱਗਦਾ ਪਿੰਡ ਆ ਦੋਸਤੋ, ਠੀਕ ਆ। ਵਰਨਾਲਾ, ਘਰਿਆਲਾ, ਵਲਟੋਹਾ ਤੇ ਬਿਲਕੁਲ ਜਿਹੜੇ ਨਾਲ ਨਾਲ ਲੱਗਦੇ ਪਿੰਡ ਆ। ਥੇਸ ਹਰਿਆਲੀ ਬਿਲਕੁਲ ਲਾਗੇ ਆ। ਇੱਕ ਪਾਸੇ ਕਲਸੀਆਂ, ਮੱਖੀ, ਬਿਲਕੁਲ ਜਿਹੜੇ ਪਿੰਡ ਦੋਸਤੋ ਨਾਲ ਲਾਗੇ ਆ ਜਾਂਦੇ ਆ। ਤੇ ਅਲਗੋਂ ਕੋਠੀ ਵੀ ਜਿਹੜੀ ਆ ਦੋਸਤੋ ਤਕਰੀਬਨ ਥੋੜੀ ਦੂਰੀ ਹੈਗੀ ਆ ਇਸ ਪਿੰਡ ਤੋਂ, ਬਿਲਕੁਲ ਸੈਂਟਰ ਜਿਹਾ ਹੈਗਾ। ਤੇ ਵਿਜ਼ਿਟ ਤੁਸੀਂ ਖਾਸ ਤੌਰ ਤੇ ਬਰਨਾਲੇ ਪਿੰਡ ਕਰਨੀ ਹੈਗੀ ਆ। ਬਰਨਾਲੇ ਤੋਂ ਭਾਈ ਲੱਧੂ ਰੋਡ ਜਿਹੜਾ ਦੋਸਤੋ ਰਸਤਾ ਆਉਂਦਾ, ਉਸ ਰਸਤੇ ਤੇ ਤੁਸੀਂ ਆਉਣਾ ਹੈਗਾ ਤੇ ਅੱਗੇ ਵੀਰ ਹੋਣਾ ਦੇ ਬਿਲਕੁਲ ਘਰ ਹੈਗੇ ਆ, ਢਾਣੀਆਂ ਨੇ। ਤੁਸੀਂ ਖਾਸ ਤੌਰ ਤੇ ਵਿਜ਼ਿਟ ਕਰਨੀ ਹੈਗੀ ਆ ਪਿੰਡ ਬਰਨਾਲੇ ਦੇ ਵਿੱਚ, ਠੀਕ ਆ। ਤੇ ਪਹਿਲੀ ਆਪਣੀ ਵੀਡੀਓ ਦੋਸਤੋ ਇਸ ਘਰੋਂ ਹੈਗੀ ਆ। ਪਸ਼ੂ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ, ਦੋ ਮੱਝਾਂ ਝੋਟੀਆਂ ਹੋਣਗੀਆਂ, ਇੱਕ ਵੈੜ ਦਿਖਾਵਾਂਗੇ, ਠੀਕ ਆ। ਪਸ਼ੂ ਦੋ ਜਿਹੜੇ ਸੂਏ ਸਵਾਏ ਆ, ਇੱਕ ਝੋਟੀ ਸੂਈ ਆ ਤੇ ਇੱਕ ਵੈੜ ਸੂਈ ਆ। ਇੱਕ ਜਿਹੜੀ ਝੋਟੀ ਤੁਹਾਨੂੰ ਦਿਖਾਵਾਂਗੇ, ਪਹਿਲਾਂ ਝੋਟੀ ਅੱਗੇ ਸੂਣਾ ਹੈਗਾ। ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਪੂਰੀ ਇਨਫੋਰਮੇਸ਼ਨ ਲਵਾਂਗੇ। ਪਸ਼ੂ ਤੇ ਜਿਹੜਾ ਦੋਸਤੋ ਤੁਹਾਨੂੰ ਖਾਸ ਤੌਰ ਤੇ ਪਸੰਦ ਆਊਗਾ, ਇੱਕ ਟਾਈਮ ਦੀ ਦੋ ਟਾਈਮ ਦੀ ਜਿਹੜੀ ਚੁਆਈ ਆ ਆਪਦੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਤੇ ਪਸ਼ੂ ਮੋਸਟਲੀ ਜਿੰਨੇ ਵੀ ਹੁੰਦੇ ਆ ਚੰਗੇ ਹੁੰਦੇ ਆ। ਬਾਕੀ ਇੱਕੋ ਇੱਕ ਜਿਹੜੀ ਜ਼ਿੰਮੇਵਾਰੀ ਆ, ਆਪਣਾ ਹੱਕ ਸਮਝ ਕੇ ਆ ਉਹ ਪੂਰਾ ਕਰ ਲਿਆ ਕਰੋ, ਤਸੱਲੀ ਕਰ ਲਿਆ ਕਰੋ ਇੱਕ ਟਾਈਮ ਦੀ ਜਾਂ ਦੋ ਟਾਈਮ ਦੀ, ਠੀਕ ਆ। ਜੇਕਰ ਤੁਸੀਂ ਆਨਲਾਈਨ ਕੋਈ ਵੀ ਸੌਦਾ ਕਰਦੇ ਹੋ, ਤੁਹਾਡਾ ਤੇ ਜਿਹੜਾ ਮਾਲਕ ਦਾ ਦੋਸਤੋ ਆਪਸੀ ਤਾਲਮੇਲ ਆ, ਇੱਕ ਦੂਜੇ ਉੱਪਰ ਆਪਸੀ ਜਿਹੜੀ ਰਿਸਪੌਂਸਿਬਿਲਟੀ ਆ, ਜ਼ਿੰਮੇਵਾਰੀ ਆ, ਇੱਕ ਦੂਜੇ ਉੱਪਰ ਹੋਣ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਸਕਦੇ ਹੋ। ਅੱਜ ਇਹ ਵੀਡੀਓ ਜਿਹੜੀ ਆ ਦੋਸਤੋ ਆਪਾਂ 7 ਮਾਰਚ ਨੂੰ ਬਣਾ ਰਹੇ ਹਾਂ। ਸਮਾਂ ਜਿਹੜਾ ਦੋਸਤੋ ਤੁਸੀਂ ਕਾਊਂਟ ਕਰ ਲਿਓ, 4:30 ਵਜੇ ਜਿਹੜਾ ਦੋਸਤੋ ਈਵਨਿੰਗ ਸ਼ਾਮ ਦਾ ਸਮਾਂ ਹੈਗਾ, ਠੀਕ ਆ। ਆਓ ਕਰਦੇ ਹਾਂ ਗੱਲ ਵੀਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਮੱਝਾਂ ਝੋਟੀਆਂ ਦੀ ਤੇ ਵੈੜ ਦੀ। ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ ਕਾਇਮ ਹੋ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਬਹੁਤ ਵਧੀਆ। ਅੱਛਾ ਤੇ ਵੀਰ ਇੱਕ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਵੀ ਜ਼ਰੂਰ ਦੱਸ ਦਈਏ।
ਵੀਰ ਜੀ ਮੇਰਾ ਨਾਮ ਸੋਨਾ ਸਿੰਘ।
ਹਾਂਜੀ।
ਹਾਂਜੀ।
ਤੇ ਸੋਨੇ ਵੀਰ ਪਸ਼ੂ ਵਪਾਰ ਦਾ ਕੰਮ ਆ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਠੀਕ ਆ। ਤੇ ਜਿੱਦਾਂ ਆਪਾਂ ਦੱਸਤਾ ਭੈਣ ਭਰਾਵਾਂ ਨੂੰ ਵੀ ਬਰਨਾਲਾ ਪਿੰਡ ਆ, ਬਰਨਾਲੇ ਪਿੰਡ ਦੇ ਵਿੱਚ ਹੀ ਪਹੁੰਚ ਕਰਨੀ ਆ, ਠੀਕ ਆ।
ਹਾਂਜੀ।
ਇਹ ਭਾਈ ਲੱਧੂ ਰੋਡ ਦੇ ਉੱਪਰ ਹੀ ਆਪਣਾ ਜਾਂਦਾ।
ਹਾਂਜੀ ਵੀਰ ਜੀ, ਬਰਨਾਲੇ ਪਿੰਡ ਦੇ ਵਿੱਚੋਂ ਆ ਕੇ ਲੱਧੂ ਰੋਡ ਤੇ ਆ ਜਾਣਾ, ਬਾਹਰ ਬਾਈਕਾਂ ਵੱਜਦੀਆਂ ਜੀ ਆਪਣੀ।
ਜੀ ਜੀ ਜੀ, ਠੀਕ ਆ।
ਹਾਂਜੀ।
ਤੇ ਸੋਨੂ ਵੀਰ ਆ ਕਰੀਏ, ਆ ਜਿਹੜੀ ਪਹਿਲੇ ਨੰਬਰ ਦੀ ਝੋਟੀ ਆ, ਇਹ ਸੂਆ ਪਹਿਲਾਂ ਹੀ ਸੂਣ ਜਾ ਰਹੀ ਹੈ?
ਹਾਂਜੀ ਹਾਂਜੀ ਹਾਂ ਵੀਰ ਜੀ, ਪਹਿਲਾ ਸੂਆ ਸੂਣ ਜਾ ਰਹੀ ਹੈ, ਥੋੜਾ ਲੰਮਾ ਸਮਾਂ ਲੈ ਕੇ ਸੂਣ ਜਾ ਰਹੀ ਹੈ, ਯਾਨੀ ਕਿ ਆਪਾਂ ਲੰਮੀ ਉਮਰ ਦੇ ਵਿੱਚ ਕਹਿ ਦਈਏ।
ਹਾਂ, ਵੱਡਾ ਉੱਚਾ, ਮਤਲਬ ਕਿ ਥੋੜੀ ਉਮਰ ਆਪਾਂ ਕਹਿ ਲਈਏ ਨਾ, ਪਸ਼ੂ ਗਵਾ ਕੇ ਕਹਿ ਲਈਏ, ਪਰ ਮੈਨੂੰ ਲੱਗਦਾ ਵੀ ਜਿਵੇਂ ਸਹੀ ਟਾਈਮ ਤੇ ਸੂੰਦੀ ਤਾਂ ਹੋ ਸਕਦਾ ਵੀ ਦੂਜਾ ਸੂਆ ਹੁੰਦਾ,
ਹਾਂ ਹਾਂਜੀ ਹਾਂਜੀ ਹਾਂਜੀ। ਉਹ ਆਖਦਾ ਵੀ ਜੀ ਸਹੀ ਸੂ ਟਾਈਮ ਤੇ ਸੂਈ, ਤੀਜਾ ਸੂਆ ਸੂ ਜਾਂਦੀ, ਜਿਵੇਂ ਕਿ ਦੋਂਦੀਆਂ ਚੌਗੀਆਂ ਸੂ ਪੈਂਦੀਆਂ, ਇਹ ਥੋੜਾ ਲੰਮੇ ਸਮੇਂ ਬਾਅਦ ਸੂਣ ਲੱਗੀ ਹੈ ਜੀ।
ਤੀਜਾ ਸੂਆ ਵੀ ਸੂ ਪੈਂਦੀ। ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ।
ਤੇ ਬਾਕੀ ਜਿਹੜੀ ਹੈ ਦੋਸਤੋ ਝੋਟੀ ਕਵਾਂਗੇ, ਮੱਝ ਕਹਿ ਲਓ ਚਾਹੇ ਝੋਟੀ ਕਹਿ ਲਓ, ਕਿਉਂਕਿ ਵੀਰ ਨੇ ਕਹਿਤਾ ਵੀ ਥੋੜ੍ਹਾ ਜਿਹਾ ਪੁੱਜ ਕੇ ਜਿਹੜਾ ਸੂਣ ਦੇ ਵਿੱਚ ਰੈਡੀ ਹੋਈ ਆ, ਉਮਰੋਂ ਪੁੱਜ ਕੇ। ਬਾਕੀ ਪ੍ਰੋਪਰ ਤੁਸੀਂ ਵੇਖੋਗੇ ਵੱਡੀ ਮੱਝ ਹੈਗੀ ਆ, ਠੀਕ ਆ। ਪੁੱਠਾ ਪਾਠਾ ਬਹੁਤ ਚੌੜਾ, ਕੱਦ ਕਾਠੀ ਬਹੁਤ ਵੱਡਾ। ਸੋ ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਖੋਲ੍ਹ ਕੇ ਤੋਰ ਕੇ ਵੀ ਦਿਖਾਵਾਂਗੇ। ਤੇ ਇੱਕ ਵਾਰੀ ਸੋਨੇ ਵੀਰ, ਦਿਨ ਇਹਨੂੰ ਕਿੰਨੇ ਕੁ ਆਪਣੇ ਘੱਟੋ ਘੱਟ ਵੀ ਪਏ ਜਿਹੜੇ?
ਵੀਰ ਜੀ, ਇਹਦੇ ਵਿੱਚ 5 ਦਿਨ ਸੂਣ ਦੇ ਵਿੱਚ ਪਏ ਆ ਜੀ।
ਅੱਜ ਤੋਂ 5 ਕੁ ਦਿਨ ਲੈ ਜੂਗੀ?
ਹਾਂਜੀ, ਇਹਦੇ 12 ਤਰੀਕ ਨੂੰ ਦਿਨ ਪੂਰੇ ਹੋਣੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਅੱਜ 7 ਤਰੀਕ ਹੈ, 12 ਤਰੀਕ ਨੂੰ ਦਿਨ ਪੂਰੇ।
ਠੀਕ ਹੈ। 5 ਕੁ ਦਿਨ ਜਿਹੜੇ ਦੋਸਤੋ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ, 5 ਕੁ ਦਿਨ ਹਜੇ ਪਏ ਆ, ਠੀਕ ਆ, ਪੈਂਡਿੰਗ ਆ 5 ਕੁ ਦਿਨ। ਬਾਕੀ ਅਡਰ ਦੀ ਹਵਾਨੇ ਦੀ ਤੁਸੀਂ ਖੁੱਲ੍ਹਾਪਣ ਵੇਖ ਸਕਦੇ ਹੋ, ਠੀਕ ਆ। ਤੇ ਚੰਗਾ ਸੋਹਣਾ ਜਿਹੜਾ ਲੇਵਾ ਦੋਸਤੋ ਬਣਾਇਆ ਮੱਝ ਨੇ। ਤੇ ਥਣ ਜਿਹੜਾ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਓ, ਕਿਉਂਕਿ ਬਹੁਤੇ ਵੀਰਾਂ ਨੇ ਬਾਅਦ ਵਿੱਚ ਕਹਿਣਾ ਹੁੰਦਾ ਵੀ ਵੀਰੇ ਹਨਾ ਕੋਈ ਤੀਜਾ ਸੂਆ ਹੋ ਸਕਦੀ ਦੂਜਾ, ਪਰ ਉਹ ਗੱਲ ਨਹੀਂ ਵੀ ਪੁੱਜ ਕੇ ਸੂਣ ਦੇ ਵਿੱਚ ਰੈਡੀ ਹੋਈ ਆ ਵੀ।
ਬਾਕੀ ਵੀਰ ਜੀ ਠੰਡੀ ਠੁੰਡੀ ਬਹੁਤ ਹੈ, ਇਸ ਤਰ੍ਹਾਂ ਮਰਜ਼ੀ ਥੱਲੇ ਇਹਦੇ ਬਹਿ ਜਾਓ ਜੀ, ਕੋਈ ਲੱਤ ਨਹੀਂ ਚੁੱਕਦੀ, ਇਸ ਤਰ੍ਹਾਂ ਥੱਲੇ ਬਹਿ ਜਾਓ।
ਆਹ ਦੇਖੋ ਜੀ, ਠੀਕ ਆ। ਤੇ ਹਵਾਨੇ ਦੀ ਤੇ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਪਹਿਲਣ ਵਾਲਾ ਥਣ ਆ, ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਚੰਗਾ ਸੋਹਣਾ ਹਵਾਨਾ, ਥਣ ਦੀ ਕੁਆਲਿਟੀ ਚੰਗੀ ਆ, ਬਿਲਕੁਲ ਮੁੱਠੀ ਵਾਲਾ ਥਣ ਤੇ ਫੱਬ ਪੂਰੀ ਹੈਗੀ ਆ ਮੱਝ ਦੀ। ਬਾਕੀ ਤੁਸੀਂ ਜਿਹੜਾ ਦੋਸਤੋ ਨਾਰਮਲੀ ਚੈੱਕ ਕਰ ਲੈਣਾ, ਥੱਬਿਆਂ ਦੇ ਥੱਬੇ ਆਪਾਂ ਕਹਿ ਦਈਦੇ ਆ ਵੀ ਜੇ ਜਦੋਂ ਇਹੋ ਜਿਹਾ ਪਸ਼ੂ ਮਿਲਦਾ, ਵੱਡਾ ਪਸ਼ੂ ਮਿਲਦਾ ਤੇ ਵੱਡੀਆਂ ਮੱਝਾਂ ਮਿਲਦੀਆਂ ਤੇ ਥੱਬਿਆਂ ਦੇ ਥੱਬੇ ਹੁੰਦੀਆਂ ਨੇ। ਆ ਵੇਖੋ, ਠੀਕ ਆ। ਹਵਾਨੇ ਵੱਲੋਂ ਜਿਹੜਾ ਦੋਸਤੋ ਬਹੁਤ ਵਧੀਆ ਕਮਾਲ ਕੀਤੀ ਪਈ ਆ ਕਰਮਾਂ ਵਾਲੀ ਨੇ। ਬਾਕੀ ਅੱਗੇ ਸੂਣ ਦੇ ਵਿੱਚ 5 ਦਿਨ ਹਜੇ ਪਏ ਆ, ਠੀਕ ਆ। ਤੇ ਜ਼ਰੂਰ ਤੁਸੀਂ ਆਪਦੀ ਨਿਰਖ ਪਰਖ ਕਰਕੇ ਖਰੀਦ ਲਿਓ। ਇੱਕ ਵਾਰੀ ਮੈਂ ਤਸੱਲੀ ਜਿਹੜੀ ਹੈਗੀ ਆ ਥਣਾਂ ਤੋਂ ਫਿਰ ਜ਼ਰੂਰ ਕਰਾ ਦਿੰਦਾ ਜੀ। ਆਹ ਦੇਖੋ ਜੀ, ਠੀਕ ਆ। ਬਾਕੀ ਬਿਲਕੁਲ ਸਕਿਨ ਜਿਹੜੀ ਆ ਦੋਸਤੋ ਪਤਲੀ ਸਕਿਨ ਆ, ਨਾੜਾਂ ਨੂੜਾਂ ਜਿਹੜੀਆਂ ਨਾਰਮਲ ਤੁਹਾਨੂੰ ਬਿਲਕੁਲ ਐਂ ਜਿਵੇਂ ਫੁਲਕਾਰੀ ਤੇ ਕਢਾਈ ਕੀਤੀ ਹੁੰਦੀ ਵੀ ਉਸ ਤਰ੍ਹਾਂ ਦਿਖਾਈ ਦੇਣਗੀਆਂ। ਆਹ ਕਰੋ ਚੈੱਕ, ਠੀਕ ਆ। ਆਹ ਥਣ ਵੇਖੋ ਜੀ, ਠੀਕ ਆ। ਵੱਡੀ ਮੱਝ ਆ ਦੋਸਤੋ, ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਆਓ। ਬਹੁਤੇ ਵੀਰ ਪੁੱਛਦੇ ਆ ਵੀ ਪਸ਼ੂ ਕਿੱਡਾ ਹਨਾ, ਹਾਈਟ ਕੱਦ ਕਿੱਡੀ ਆ, ਫੁੱਲ ਹਾਈਟ ਆ, ਵੱਡੇ ਕੱਦ ਕਾਠ ਦੀ ਮੱਝ ਆ। ਤੇ ਸੋਨੂੰ ਵੀਰ ਕਿੰਨਾ ਕਿੰਨਾ ਮੁੱਲ ਕਿੰਨਾ?
ਵੀਰ ਜੀ, ਇਹਦਾ ਮੁੱਲ ਆਪਾਂ ਲੈਣ ਦੇ ਨਾਲ 92,000 ਰੁਪਏ ਕਰਦੇ ਆ ਜੀ।
92,000 ਆ।
ਹਾਂਜੀ, ਉਹਦੇ ਵਿੱਚ ਵੀਰ ਜੀ 1000 ਰੁਪਏ ਲੈਸ ਕਰ ਦਾਂਗੇ, 91,000 ਦੀ ਮੱਝ ਦੇ ਦਾਂਗੇ।
ਬਾਕੀ ਕੋਈ ਲੈਸ ਲੂਸ ਮੌਕੇ ਤੇ ਹੋ ਜਾਊ। 91 ਦੀ ਹੁੰਦੀ ਹੈ ਜੀ।
ਹਾਂਜੀ, 91 ਦੀ।
ਠੀਕ ਹੈ ਜੀ।
ਹਾਂਜੀ
91,000 ਦੀ ਜਿਹੜੀ ਦੋਸਤੋ ਇਹ ਹੋ ਜਾਏਗੀ, ਠੀਕ ਆ। ਮੱਝ 91,000 ਦੀ ਹੋ ਜਾਏਗੀ। ਚੰਗੇ ਅਡਰ ਦੀ, ਚੰਗੇ ਖੁੱਲ੍ਹੇ ਲੇਵੇ ਦੀ ਜਿਹੜੀ ਦੋਸਤੋ ਹੁਣ ਬਣ ਕੇ ਤਿਆਰ ਆ। ਦਿਨ ਹਜੇ ਪੈਂਡਿੰਗ ਦੇ ਵਿੱਚ ਆ, 5 ਦਿਨ ਹਜੇ ਪਏ ਆ ਸੂਣ ਦੇ ਵਿੱਚ। ਪਿੱਠ ਪੁੱਠਾ ਬਹੁਤ ਚੌੜਾ, ਵੱਡੀਆਂ ਮੱਝਾਂ ਦੀ ਗਿਣਤੀ ਹੁੰਦੀ ਆ, ਠੀਕ ਆ। ਤੇ 91,000 ਜਿਹੜਾ ਲਾਸਟ ਲੈ ਦੇ ਹੋਵੇਗਾ, ਠੀਕ ਆ। 92,000 ਡਿਮਾਂਡ ਆ। ਇਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਦਾ ਤੁਹਾਨੂੰ ਆਪਾਂ ਦਿਖਾਉਣੀ ਆ ਦੋਸਤੋ, ਇਹ ਸੂਈ ਸਵਾਈ ਆ। ਤੇ ਸੋਨੇ ਵੀਰ ਇਹਦਾ ਕੀ ਹੈਗਾ ਵੀ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਵੀਰ ਜੀ, ਆਹ ਕੱਲ੍ਹ ਸੂਈ ਆ 10-11 ਵਜੇ ਦਿਨੇ, ਤੇ ਬਾਕੀ ਇਹ ਥੱਲੇ 7 ਕਿਲੋ ਦੋਵਾਂ ਟਾਈਮਾਂ ਦਾ ਬੋਲਾ ਵੀਰ ਜੀ ਤਿਆਰ ਆ।
ਹਾਂਜੀ ਹਾਂਜੀ, 7 ਕਿਲੋ ਜੀ,
7 ਲੀਟਰ ਬੋਲਾ ਤਿਆਰ ਆ ਜੀ, ਕੱਲ੍ਹ ਦੀ ਸੂਈ ਆ ਜੀ।
ਕੱਲ੍ਹ ਦੀ ਸੂਈ ਆ।
ਹਾਂਜੀ,
ਮਗਰ ਬੱਚਾ ਕੱਟਾ ਗਿਆ ਜੀ।
ਕੱਟਾ ਆ ਗਿਆ ਜੀ।
ਠੀਕ ਆ।
ਮੇਲ ਕਾਫ ਆ ਦੋਸਤੋ ਨੀਚੇ, ਆ ਕਰ ਲਓ ਚੈੱਕ ਜੀ, ਠੀਕ ਆ। ਮੇਲ ਕਾਫ ਆ, ਠਾ ਕੇ ਆਪਾਂ ਵਿਖਾ ਦਿੰਦੇ ਆ। ਨਾੜੂ ਬੱਚੇ ਦੇ ਨਾਲ ਆ, ਬੇਸ਼ੱਕ ਆ ਧਿਆਨ ਮਾਰ ਲਓ ਜੀ, ਠੀਕ ਆ, ਨਾੜੂ ਬੱਚੇ ਦੇ ਨਾਲ ਆ।
ਹਾਂਜੀ, ਆ ਵੇਖੋ।
ਤੇ ਸੂਆ ਵੀਰ ਮੱਝ ਤੀਜਾ ਸੂਈ ਹੈ?
ਨਹੀਂ, ਦੂਜਾ ਸੂਆ ਜੀ, ਦੂਜਾ ਸੂਆ ਵੀਰ ਜੀ ਸੂਈ ਹੈ।
ਦੂਜਾ ਨੇ, ਦੂਜਾ ਨੇ, ਠੀਕ ਆ।
ਹਾਂਜੀ, ਥੋੜਾ ਵੀਰ ਜੀ ਝੋਟੀ ਲੱਪਾ ਲਾਇਆ, 2 ਸਾਲ ਦੇ ਵਿੱਚ ਆਈ ਆ, ਬਹੁਤ ਚੰਗੀ ਝੋਟੀ ਹੈ ਜੀ।
ਹਾਂ ਹਾਂ ਬਿਲਕੁਲ। ਕੱਦ ਕਾਠੀ ਦੀ ਇਹ ਵੀ ਚੰਗੀ ਹੈ ਝੋਟੀ, ਬੇਸ਼ੱਕ ਦੋਸਤੋ ਤਾਜ਼ੀ ਸੂਣ ਕਰਕੇ ਆ, ਮੇਨਟੇਨ ਕਰੂਗਾ ਪਸ਼ੂ ਘੱਟੋ ਘੱਟ ਆਪਦੇ ਆਪ ਨੂੰ 2-4 ਦਿਨਾਂ ਦੇ ਦੌਰਾਨ। ਤੇ ਬੌਲੇ ਦੇ ਵਿੱਚ ਕਿੰਨਾ ਹਾਜ਼ਰ ਆ ਜੀ ਹੁਣ?
7 ਲੀਟਰ ਵੀਰ ਜੀ ਬੋਲਾ ਹਾਜ਼ਰ ਹੈ ਜੀ।
7 ਲੀਟਰ ਆ ਜੀ,
ਹਾਂਜੀ, 10 ਤੋਂ ਪਲੱਸ ਜਾਊਗੀ।
ਠੀਕ ਆ। 7 ਲੀਟਰ ਜਿਹੜਾ ਦੋਸਤੋ ਹਾਜ਼ਰ ਆ, ਜਿਹੜਾ ਤੁਸੀਂ ਬੌਲਾ ਚੋ ਲੈਣਾ, ਠੀਕ ਆ। ਬਾਕੀ ਥਣ ਥੁਣ ਚੰਗਾ ਸੋਹਣਾ ਵਿਖਾਉਂਦੀ ਆ, ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਚੰਗੀ ਤਰ੍ਹਾਂ ਦਿਖਾ ਦਿੰਦੇ ਆ। ਆਹ ਕਰੋ ਚੈੱਕ ਜੀ, ਠੀਕ ਆ। ਤਾਜ਼ੀ ਸੂਈ ਆ ਦੋਸਤੋ, ਕੱਲ ਦੀ ਸੂਈ ਆ। ਤੇ ਸੋਨੇ ਵੀਰ ਪ੍ਰੋਪਰ ਜੇਰ ਜੂਰਾਂ ਪੈ ਗਈ ਸੀਗੀ, ਠੀਕ ਆ ਵੀ।
ਓਕੇ ਓਕੇ ਵੀਰ ਜੀ।
ਆਹ ਦੇਖੋ ਜੀ, ਠੀਕ ਆ। ਹਵਾਨੇ ਦੀ, ਲੇਵਟੀ ਦੀ, ਅਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਬਿਲਕੁਲ ਪੱਧਰ ਹੈਗਾ। ਥਣ ਦੇ ਬਾ ਜਿਹੜਾ ਸੋਹਣਾ ਬਿਲਕੁਲ ਮੁੱਠੀ ਦਾ ਥਣ ਆ ਇਸ ਮੱਝ ਦੇ, ਠੀਕ ਆ। ਦੂਜਾ ਸੂਆ, ਸੈਕਿੰਡ ਟਾਈਮਰ ਇਹ ਸੂਈ ਆ, ਮਗਰ ਜਿਹੜਾ ਕੱਟਾ ਹੈ, ਠੀਕ ਆ। ਤੇ ਚੁਆਈ ਆ ਨਾਰਮਲੀ ਜੇਕਰ ਦੋਸਤੋ ਆਪਾਂ ਗੱਲ ਕਰੀਏ ਤੇ 10 ਤੋਂ 11 ਲੀਟਰ, 10 ਤੋਂ 11 ਲੀਟਰ, 12 ਲੀਟਰ ਤੱਕ ਵੀ ਚੁਆਈ ਤੁਸੀਂ ਕਰ ਸਕਦੇ ਹੋ, ਸੇਵਾ ਦਾ ਦੁੱਧ ਆ, ਠੀਕ ਆ। ਤਾਜ਼ੀ ਸੂਈ ਆ। ਤੇ ਬਾਕੀ ਵੀਰ ਸੋਨੇ ਕਿੰਨਾ ਕੁ ਲੈਣ ਦੇਣ ਵੀ ਰੱਖਿਆ, ਇਹਦਾ ਮੁੱਲ ਕਿੰਨਾ ਕੁ ਡਿਮਾਂਡ ਆ?
ਵੀਰ ਜੀ ਇਹਦਾ ਲੈਣ ਦੇਣ ਵਾਲਾ ਮੁੱਲ 76,000 ਰੁਪਏ ਵੀਰ ਜੀ ਰੱਖਿਆ।
76,000,
ਹਾਂਜੀ, ਉਹਦੇ ਵਿੱਚ 500 ਰੁਪਏ ਛੋਟ ਕਰਤਾ।
ਠੀਕ ਹੈ ਜੀ। 76,000 ਦੇ ਵਿੱਚੋਂ ਜਿਹੜਾ ਦੋਸਤੋ 500 ਰੁਪਈਆ ਮਾਨਤਾਨ ਹੋ ਜਾਊਗਾ, ਠੀਕ ਆ। ਤੇ 75, 75.5 ਦੀ, 75 ਦੀ ਹੁੰਦੀ ਆ, ਠੀਕ ਆ, ਠੀਕ ਆ। ਬਾਕੀ ਫੇਸ ਕੁਆਲਿਟੀ ਚੰਗੀ ਆ, ਬਿਲਕੁਲ ਚੰਗੀ ਮੱਝ ਆ। ਓਵਰਆਲ ਕੱਦ ਕਾਠੀ ਵੀ ਪੂਰਾ ਹੈਗਾ, ਦੋਨਾਂ ਮੱਝਾਂ ਦਾ ਸੇਮ ਟੂ ਸੇਮ ਕੱਦ ਕਾਠ ਆ, ਵਧੀਆ ਵੱਡੇ ਕੱਦ ਕਾਠ ਦੇ ਵਿੱਚ ਆ। ਇਸ ਤੋਂ ਬਾਅਦ ਦੋਸਤੋ ਇੱਕ ਵਹਿੜ ਆ ਵੀਰ ਹੁਣਾਂ ਦੇ ਕੋਲ, ਤਾਜ਼ੀ ਸੂਈ ਆ, ਠੀਕ ਆ। ਇਹ ਵੀ ਪੁੱਛ ਲੈਂਦੇ ਆਪਾਂ। ਸਾਹੀਵਾਲ ਦਾ ਥੋੜਾ ਕ੍ਰਾਸ ਹੈਗਾ ਨਾ ਜੀ, HF Sahiwal ਦਾ ਹੋ ਗਿਆ,
ਹਾਂਜੀ, ਇਹ HF Sahiwal ਦਾ ਕਰਾਓ ਹੈ ਜੀ।
ਠੀਕ ਆ। ਤੇ ਇਹਨੂੰ ਵੀਰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਆ ਵੀਰ ਜੀ ਅੱਜ ਹੀ ਸੂਈ ਹੈ, ਇਹਨਾਂ ਦਿਨੇ ਪ੍ਰੋਪਰ 8 ਵਜੇ ਜੋਰ ਸੁੱਟੀ ਹੈ ਜੀ, ਆਪਾਂ ਨੇ ਘਰੇ ਜੋਰ ਪਾਈ ਨੇ ਆਪਾਂ ਨੇ।
ਅੱਜ ਜੀ, ਠੀਕ ਆ ਜੀ।
ਹਾਂਜੀ, ਸੂਆ ਆਪਾਂ ਦੂਜੇ ਵੀ ਕਹਿ ਲਈਏ, ਤੀਜੇ ਵੀ ਕਹਿ ਲਈਏ, ਪਿਛਲੇ ਘਰੋਂ ਆਈ ਹੈ ਜੀ, ਉਹਨਾਂ ਦੂਜੇ ਕਹਿ ਕੇ ਦਿੱਤੇ, ਆਪਾਂ ਤੀਜਾ ਮੰਨ ਲੈਂਦੇ ਆ ਜੀ।
ਸੂਆ ਕਿੰਨਾ ਜੀ? ਹੂੰ ਹੂੰ ਅੱਜ ਮਤਲਬ ਕਿ 8 ਵਜੇ ਤੱਕ ਜੇਰ ਪ੍ਰੋਪਰ ਪੈ ਗਈ ਹੈ ਨਾ। ਸੂਈ ਅੱਜ ਫਿਰ ਸਵਾ ਮਾਰਨਿੰਗ ਸੀਗੀ,
ਹਾਂ, ਇਹ ਤੜਕੇ 3 ਵਜੇ ਦਾ ਟਾਈਮ ਸੀ ਜੋ ਸੂਈ ਹੈ ਜੀ।
3 ਕੁ ਵਜੇ ਸੂਈ ਸੁਬਾਹ।
ਹਾਂਜੀ ਹਾਂਜੀ,
ਤੇ ਬੱਚਾ ਮਗਰ ਬੱਚਾ ਇਹਦਾ ਜੀ?
ਬੱਚਾ ਆ ਗਿਆ ਜੀ।
ਬੱਚਾ ਆ ਗਿਆ ਜੀ।
ਹਾਂਜੀ,
ਆ ਕਰੋ ਚੈੱਕ ਜੀ, ਠੀਕ ਆ। ਤੇ ਹਵਾਨੇ ਦੀ ਅਡਰ ਦੀ ਕੁਆਲਿਟੀ ਜਿਹੜੀ ਆ ਦੋਸਤੋ ਕਾਫੀ ਸੋਹਣੀ ਆ, ਠੀਕ ਆ। ਤੇ ਨਾਰਮਲੀ ਵੀਰ ਸੋਨੇ ਕਿੰਨਾ ਕੁ ਦੁੱਧ ਇਹਨੂੰ ਚੋਣ ਦੀ ਸੰਭਾਵਨਾ ਹੈਗੀ, ਕਿੰਨਾ ਕੁ?
ਵੀਰ ਜੀ, ਜਿਹੜੇ ਹਿਸਾਬ ਨਾਲ ਗਾਂ ਦਾ ਥਣ ਚੱਡਾ, ਉਸ ਹਿਸਾਬ ਨਾਲ 24-25 ਲੀਟਰ ਗਾਂ ਦੁੱਧ ਚਵਾਊਗੀ।
ਜੀ, 20 ਕੁ ਦੀ ਕਪੈਸਿਟੀ ਮੰਨੀਏ
ਬਾਕੀ ਆਪਾਂ 20 ਮੰਨ ਕੇ ਚੱਲੀਏ। ਹਾਂਜੀ, ਆਪਾਂ 20 ਮੰਨ ਕੇ ਚੱਲੀਏ, ਕੋਈ ਸੇਵਾ ਤੇ 24 ਚੋਲੇ, 25 ਚੋਲੇ, ਅਗਲੇ ਦੀ ਇੱਛਾ।
ਜੀ।
ਹਾਂਜੀ,
ਬਿਲਕੁਲ
ਨਾਰਮਲ ਸੇਵਾ ਤੇ 20 ਕਿਲੋ ਦੁੱਧ ਚਵਾਊਗੀ।
ਬਿਲਕੁਲ। ਸੋ ਦੋਸਤੋ ਵੀਰਾਂ ਦਾ ਵੀ ਨਾਰਮਲ ਸੇਵਾ ਤੇ 20 ਕੁ ਲੀਟਰ ਦੀ ਜਿਹੜੀ ਆ ਮਿਲਕ ਦੀ ਕਪੈਸਿਟੀ ਰਹੇਗੀ। ਜਿਹੋ ਜਿਹਾ ਥਣ ਭਾਂਡਾ ਲੱਗਾ ਹੈਗਾ ਨਾ ਦੋਸਤੋ ਇਹਨੂੰ, ਥਣ ਵੀ ਬਿਲਕੁਲ ਮੁੱਠੀ ਤੇ ਮੋਟਾ ਗੋਲ ਥਣ ਆ, ਕੋਈ ਕਹਿਣ ਦੀ ਗੱਲ ਨਹੀਂ ਆ। ਵੇਖੋ ਕਰੋ ਚੈੱਕ, ਠੀਕ ਆ। ਬਾਕੀ ਆਪਾਂ ਤੁਹਾਨੂੰ ਹੁਣ ਖੋਲ ਕੇ ਤੋੜ ਕੇ ਦਿਖਾ ਦਿੰਦੇ ਹਾਂ। ਬੱਚਾ ਜਿਹੜਾ ਤੁਸੀਂ ਜ਼ਰੂਰ ਨਾਲ ਦੇਖ ਲਓ, ਬਿਲਕੁਲ ਐਕਟਿਵ ਜਿਹੜਾ ਬੱਚਾ, ਮਗਰ ਜਿਹੜਾ ਮੇਲ ਕਾਫ ਆ, ਠੀਕ ਆ। ਅੱਜ ਸਵੇਰ ਜਿਹੜੀ ਆ ਦੋਸਤੋ 7 ਮਾਰਚ ਨੂੰ ਸਵੇਰ 3 ਤੋਂ 4 ਵਜੇ ਜਿਹੜਾ ਸੂਆ ਜਿਹੜਾ ਸੂਈ ਆ, ਤੇ ਦੂਜਾ ਸੂਆ ਵੀਰਾਂ ਦਾ ਵੀ ਦੂਜਾ ਸੂਆ, ਦੂਜਾ ਸੋਨੇ ਵੀਰ ਕਿਹਾ ਸੀ ਨਾ,
ਨਹੀਂ ਵੀਰ ਜੀ, ਘਰ ਵਾਲੇ ਦੂਜਾ ਕਹਿੰਦੇ, ਆਪਾਂ ਪਰ ਤੀਜਾ ਮੰਨਦੇ ਆ ਜੀ, ਥੋੜ੍ਹੇ ਪਿੰਡੇ ਦੀ ਲੱਸੀ ਕਰਕੇ ਆਪਾਂ ਤੀਜਾ ਮੰਨਦੇ ਆ ਜੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਘਰ ਵਾਲਿਆਂ ਦੂਜਾ ਕਿਹਾ ਸੀ, ਚਲੋ ਆਪੋ ਆਪਣੀ ਸਮਝ ਆ, ਅੱਗੋਂ ਕੋਈ ਵੀਰ ਲੈ ਕੇ ਜਾਵੇ ਤਾਂ ਤੀਜਾ ਸੂਆ ਮੰਨ ਕੇ ਲੈ ਜੇ। ਆਹ ਦੇਖੋ ਜੀ, ਠੀਕ ਆ। ਬਾਕੀ 20 ਕੁ ਲੀਟਰ ਦੀ ਤੁਸੀਂ ਮਿਲਕ ਦੀ ਜਿਹੜੀ ਕਪੈਸਿਟੀ ਮੰਨ ਕੇ ਲੈ ਕੇ ਜਾ ਸਕਦੇ ਹੋ। ਉੱਪਰ ਦੋਸਤੋ ਸੇਵਾ ਦਾ, ਉਹ ਸੇਵਾ ਜਿੰਨੀ ਕਰ ਲਓਗੇ ਪਸ਼ੂ ਦੁੱਧ ਵੱਧ ਵੀ ਦੇ ਸਕਦਾ, ਠੀਕ ਆ। ਬਾਕੀ ਜਿਹੋ ਜਿਹਾ ਬਖਾਲਾ ਹੈਗਾ ਵਹਿੜ ਦਾ ਵੀ 20 ਲੀਟਰ ਦੇ ਵੀਰਾਂ ਦਾ ਵੀ ਜਿਹੜੀ ਚੁਆਈ ਕਰਾਉਣੀ ਚਾਹੀਦੀ ਇਹਨੂੰ। ਜੀ ਲੈ ਜਾਓ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਹਵਾਨੇ ਵਾਲੇ ਪਾਸੋਂ ਪੰਡਾਂ ਪਾਈਆਂ ਪਈਆਂ ਕਰਮਾਂ ਵਾਲੀ ਵਹਿੜ ਨੇ, ਤੇ ਚੁਆਈ ਤੁਸੀਂ ਬੇਸ਼ੱਕ ਇਹਦੀ 2 ਟਾਈਮ ਦੀ ਕਰ ਲਓ, ਬੌਲੇ ਦੇ ਵਿੱਚ ਆ, ਠੀਕ ਆ। 4 ਟਾਈਮ ਦੀ ਕਰ ਲਓ, ਤਸੱਲੀ ਆ, ਜਿੰਨੀ ਵੀ ਕਰ ਸਕਦੇ ਉਨੀ ਕਰ ਲਓ, ਠੀਕ ਆ। ਤਸੱਲੀ ਜਿੰਨੀ ਆ ਦੋਸਤੋ ਓਨੀ ਥੋੜ੍ਹੀ ਆ, ਠੀਕ ਆ। ਵਹਿੜ ਚੰਗੀ ਆ ਤੇ ਮੁੱਲ ਭਾਅ ਪੜਤਾ ਕੀ ਉਹ ਵੀ ਵੀਰ ਤੋਂ ਪੁੱਛਾਂਗੇ। ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਵੱਛਾ ਹੈਗਾ, ਮੇਲ ਕਾਫ ਆ, ਠੀਕ ਆ। ਠੀਕ ਆ। ਤੇ ਸੋਨੇ ਵੀਰ ਕਿੰਨਾ ਕੁ ਮੁੱਲ ਕੀ ਲੈਣ ਦੇਣ ਕਰਦੇ?
ਵੀਰ ਜੀ, ਮੁੱਲ ਇਹਦਾ 50,000 ਕਰਦੇ, ਉਹਦੇ ਵਿੱਚੋਂ 2000 ਰੁਪਇਆ ਛੋਟ ਕਰਕੇ 48,000 ਦੀ ਗਾਂ ਦੇ ਦਾਂਗੇ ਜੀ।
48,000 ਦੀ ਹੁੰਦੀ, ਠੀਕ ਹੈ ਜੀ।
ਹਾਂਜੀ।
48,000 ਦੀ ਜਿਹੜੀ ਆ ਦੋਸਤੋ ਜਿਹੜੀ ਇਹ ਵਹਿੜ ਹੋਵੇਗੀ, ਮੁੱਲ ਜਿਹੜਾ 50,000 ਆ, ਠੀਕ ਆ। ਡਿਮਾਂਡ 50 ਦੀ ਆ ਤੇ 48,000 ਜਿਹੜਾ ਲਾਸਟ ਜਿਹੜਾ ਵੀਰਾਂ ਦਾ ਵੀ ਲੈ ਦੇ ਆ। ਬਾਕੀ ਤੁਹਾਡੀ ਤੇ ਵੀਰ ਸੋਨੇ ਦੀ ਆਪਸੀ ਜਿਹੜੀ ਗੱਲਬਾਤ ਆ, ਤਾਲਮੇਲ ਆ, ਕੋਈ 100 200 400 ਹੋਰ ਵੀ ਕੋਈ ਛਡਾਉਣਾ, ਉਹ ਤੁਹਾਡੀ ਆਪਸੀ ਤਾਲਮੇਲ ਆ, ਠੀਕ ਆ। ਤੇ ਇੱਕ ਵਾਰੀ ਜਿਹੜਾ ਕੰਟੈਕਟ ਕਰਕੇ ਜ਼ਰੂਰ ਤੁਸੀਂ ਗੱਲਬਾਤ ਕਰ ਲਿਓ। ਤੇ ਨੰਬਰ ਜਿਹੜੇ ਆਪਾਂ ਵੀਰ ਤੋਂ ਪੁੱਛ ਲੈਣੇ। ਬਾਕੀ ਥਣ ਥੁਣ ਦੀ ਜਿਹੜੀ ਸ਼ੇਪ ਚੰਗੀ ਆ ਵੇਖੋ, ਠੀਕ ਆ। ਪਸ਼ੂ ਸਾਰੇ ਚੰਗੇ ਆ, 3 ਪਸ਼ੂ ਤੁਹਾਨੂੰ ਦਿਖਾਏ ਨੇ, ਇੱਕੋ ਘਰੋਂ 3 ਪਸ਼ੂ ਆ। ਪਸ਼ੂ 'ਚ 2 ਮੱਝਾਂ ਝੋਟੀਆਂ ਦਿਖਾਈਆਂ, ਉਹ ਵੀ ਬਹੁਤ ਕਮਾਲ ਦੀਆਂ ਨੇ। ਤੇ ਨੰਬਰ ਵੀਰ ਜ਼ਰੂਰ ਦੱਸ ਦਈਏ ਜੀ।
88721 74175।
ਹਾਂਜੀ, ਠੀਕ ਹੈ ਜੀ। ਤੇ ਇਹ ਦੋਸਤੋ ਨੰਬਰ ਆ ਵੀਰ ਸੋਨੇ ਦੇ, ਮੈਂ ਲਗਾਤਾਰ ਜਿਹੜੇ ਸਕਰੀਨ 'ਤੇ ਚੱਲਦੇ ਕਰ ਦਿੰਦੇ ਆ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ, ਠੀਕ ਆ। ਤੇ ਠੀਕ ਆ। ਇੱਕ ਬਿਲਕੁਲ ਜਿਹੜੀ ਦੋਸਤੋ ਵਹਿੜ ਵੀ ਤਾਜ਼ੀ ਸੂਈ ਆ ਅੱਜ ਦੀ, ਇਹ ਵੀ ਭਲਕ ਦੀ ਸੂਈ ਆ, ਠੀਕ ਆ। ਕੱਲ੍ਹ ਦੀ ਇਹ ਵੀ ਸੂਈ ਆ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ। ਇੱਕ ਬਿਲਕੁਲ ਰੈਡੀ ਆ, ਠੀਕ ਆ। ਤਿਆਰੀ ਦੇ ਵਿੱਚ ਆ ਵੀ ਘੱਟੋ ਘੱਟ ਵੀ ਕੋਈ 2 ਦਿਨ ਲੈ ਜੇ, ਕੋਈ 3 ਦਿਨ, ਇੱਥੇ ਕੁ ਸਮਾਂ ਲੈ ਜੇ, ਠੀਕ ਆ। ਕੋਈ ਸਫ਼ਰ ਦੇ ਦੌਰਾਨ ਚਲੀ ਜਾਵੇ, ਹੋ ਸਕਦਾ ਵੀ ਜਾਂਦਿਆਂ ਪਸ਼ੂ ਸੂਪੇ, ਹੈ ਨਾ, ਉਹ ਗੱਲ ਵੱਖਰੀ ਹੈ। ਤੇ ਚੰਗਾ ਪਸ਼ੂ ਹੈਗਾ, ਚੰਗਾ ਪਸ਼ੂ ਧਨ ਆ। ਕਿਸੇ ਵੀ ਫਾਰਮਰ ਵੀਰ ਦੇ ਪਸੰਦ ਆਉਂਦੀ ਹੈ ਚੀਜ਼, ਤੁਸੀਂ ਖਾਸ ਤੌਰ ਤੇ ਨੰਬਰਾਂ ਨੀਚੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਨਾ ਹੈਗਾ। ਤੇ ਵੀਡੀਓ ਨੂੰ ਜਿਹੜਾ ਦੋਸਤੋ ਰਿਕੁਐਸਟ ਹੁੰਦੀ ਆ, ਠੀਕ ਆ ਜੀ, ਤੇ ਅੱਗੇ ਵੱਧ ਤੋਂ ਵੱਧ ਵੀਰਾਂ ਤੱਕ ਆਪਾਂ ਸ਼ੇਅਰ ਕਰ ਦਿਆ ਕਰੀਏ, ਤਾਂ ਜੋ ਕੋਈ ਨਵੇਂ ਫਾਰਮਰ ਆ ਜਿਹੜੇ ਵੀਰਾਂ ਨੇ ਕਿਹੜਾ ਪਸ਼ੂ ਖਰੀਦਣਾ ਹੁੰਦਾ, ਉਹਨਾਂ ਤੱਕ ਜਿਹੜੀ ਆਪਣੀ ਵੀਡੀਓ ਆ ਜ਼ਰੂਰ ਪਹੁੰਚ ਸਕੇ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।